ਜਿਹੜਾ ਕਾਂਗਰਸ ਦਾ ਤੁਹਾਡੇ ਇੱਥੋਂ ਖੜਾ ਵਿਜੇਂਦਰ ਸਿੰਗਲਾ, ਇਹ ਕਿੱਥੋਂ ਆਇਆ? ਸੰਗਰੂਰ ਤੋਂ ਆਇਆ। 2014 ਚ ਇਹਦੀ ਜ਼ਮਾਨਤ ਜ਼ਬਤ ਕਰਾਈ, 17 ਚ ਜਿੱਤ ਗਿਆ। 2022 ਚ ਨਰਿੰਦਰ ਕੌਰ ਭਰਾਜ, ਇੱਕ ਆਮ ਜੀ ਕੁੜੀ, ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਮੈਂਬਰ ਹੈ ਉਹ ਉਮਰ ਵਾਈਜ਼, ਉਹ 27-28 ਸਾਲ ਦੀ ਜਵਾਕੜੀ ਨੇ ਹਰਾ ਕੇ ਭੇਜਿਆ ਹੋਇਆ। ਹੁਣ ਇੱਧਰ ਨੂੰ ਆ ਗਿਆ। ਦੇਖ ਲਿਓ ਇੱਥੋਂ ਨਾ ਕਿਤੇ ਉਹਨੂੰ ਨਾ ਲੱਗੇ ਵੀ ਹਾਂ ਇੱਧਰ ਸ਼ਾਇਦ ਮੈਨੂੰ ਉਹ। ਮੈਂ ਕਿਸੇ ਸੀਡੀ 'ਚ ਇੱਕ ਕਮੈਂਟ ਕੀਤਾ ਸੀ, ਮੈਨੂੰ ਕਿਸੇ ਨੇ ਕੱਲ੍ਹ ਹੀ ਭੇਜਿਆ ਵੀ ਕੋਈ ਜ਼ਮਾਨਾ ਸੀ ਰਾਜਨੀਤੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਲੀਡਰ ਸੀ ਆਪਣੇ ਪਾਰਟੀ ਪ੍ਰਧਾਨ ਕੋਲੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਹੁਣ ਵੀ ਇਹੀ ਨੇ ਪਰ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਸੰਗਰੂਰ ਵਾਲੇ ਤਾਂ ਜਾਣਦੇ ਨੇ, ਇੱਧਰ ਤੁਹਾਡੇ ਕੋਲ ਆਨੰਦਪੁਰ ਆ ਗਿਆ ਇਹ। ਫਿਰ ਦੋਨੇ ਹੱਥ ਖੜੇ ਕਰਕੇ ਮੈਨੂੰ ਇਹ ਤਸੱਲੀ ਦੇ ਦਿਓ ਕਿ ਜਿਹੜਾ ਅਸੀਂ ਉੱਥੋਂ ਮਾਂਜ ਕੇ ਭੇਜਿਆ ਇੱਧਰ ਵੀ ਮਾਂਜੋਗੇ। ਇਨਕਲਾਬ ਹੋ ਗਿਆ ਕੰਮ। ਹਾਂ ਬਸ ਹੋ ਗਿਆ ਕੰਮ ਜੇ ਤੁਸੀਂ ਆਪ ਸਾਂਭ ਲਿਆ। ਜਦੋਂ ਲੋਕ ਲੜਨ ਲੱਗ ਜਾਣ, ਜਦੋਂ ਕਿਸੇ ਵੀ ਬੰਦੇ ਵਾਸਤੇ ਲੋਕ ਲੜਨ ਲੱਗ ਜਾਣ, ਉਹਨੂੰ ਕੋਈ ਹਰਾ ਨਹੀਂ ਸਕਦਾ। ਇਹ ਪੈਸੇ ਦੇ ਸਿਰ ਤੇ ਇਹ ਬਾਹੂਬਲੀ ਬਣ ਕੇ ਇਹ ਜਿੱਤਣ ਦੀ ਕੋਸ਼ਿਸ਼ ਕਰਦੇ ਨੇ, ਪਰ ਪੰਜਾਬੀਆਂ ਨੇ ਕਦੇ ਧੱਕਾ ਬਰਦਾਸ਼ਤ ਨਹੀਂ ਕੀਤਾ, ਧੱਕਾ ਨਹੀਂ ਕਦੇ ਬਰਦਾਸ਼ਤ ਕੀਤਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਜੇ ਇਹਨਾਂ ਕੋਲੇ ਡਿਬੇਟ ਵਾਸਤੇ ਕੋਈ ਪੁਆਇੰਟ ਹੁੰਦਾ, ਜੇ ਇਹਨਾਂ ਕੋਲੇ ਮੇਰੇ ਵਿਰੁੱਧ, ਸਰਕਾਰ ਦੇ ਵਿਰੁੱਧ ਕੋਈ ਪੁਆਇੰਟ ਹੁੰਦਾ, 1 ਨਵੰਬਰ ਨੂੰ ਲੁਧਿਆਣੇ ਆਪਾਂ ਡਿਬੇਟ ਰੱਖੀ ਸੀ, 25 ਦਿਨ ਪਹਿਲਾਂ ਕਹਿਤਾ ਸੀ ਉੱਥੇ ਆ ਜਿਓ, ਹਰੇਕ ਟੌਪਿਕ ਤੇ ਗੱਲ ਕਰਾਂਗੇ। ਮੈਂ ਕੁਰਸੀਆਂ ਵੀ ਲਾ ਲਈਆਂ ਉੱਥੇ, ਆਏ ਨਹੀਂ। ਉਸ ਦਿਨ ਕਿਉਂ ਨਹੀਂ ਆਏ ਫਿਰ? ਹੁਣ ਕਿਉਂ ਬੋਲੀ ਜਾਂਦੇ ਆ? ਉਸ ਦਿਨ ਆ ਜਾਂਦੇ, ਆਪਾਂ ਗੱਲ ਕਰ ਲੈਂਦੇ। ਵੀਰੋ ਹੈ ਹੀ ਨਹੀਂ ਬੋਲਣ ਨੂੰ ਕੁਝ। ਪਹਿਲਾਂ ਕਹਿੰਦੇ ਬਿਜਲੀ ਐ ਥੋੜੀ ਫ੍ਰੀ ਹੋ ਜੂ, ਮੈਂ ਕਰਤੀ, ਜ਼ੀਰੋ ਆਉਂਦਾ ਨਾ ਬਿੱਲ। ਕਹਿੰਦੇ ਜ਼ਿਆਦੇ ਦੇਰ ਨਹੀਂ, 2-4 ਮਹੀਨੇ ਹੋਊ, 2 ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦਾ, 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 43,000। ਤੁਹਾਡੇ ਚੋਂ ਵੀ ਬਹੁਤ ਸਾਰੇ ਹੋਣਗੇ ਜਿਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੌਕਰੀ ਮਿਲ ਗਈ ਹੋਊਗੀ, ਪਿੰਡ ਮਿਲੀ ਹੈ। ਅੱਛਾ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਹ ਹੈ ਕਿ ਕਿਹੜੇ ਪਿੰਡ 'ਚੋਂ 5 ਮਿਲ ਗਈਆਂ, ਕਿਹੜੇ ਪਿੰਡ ਨੂੰ 7 ਮਿਲ ਗਈਆਂ। ਇੱਕ ਪਿੰਡ ਹੈ ਸਰਦੂਲਗੜ੍ਹ ਇਲਾਕੇ 'ਚ ਕਰੰਡੀ, ਇੱਕੋ ਪਿੰਡ 'ਚ 40 ਨੌਕਰੀਆਂ ਮਿਲੀਆਂ ਨੇ ਵੀਰੋ, 40।
ਹੁਣ ਰਾਸ਼ਨ ਦਾ ਗਰੀਬਾਂ ਨੂੰ ਪਹਿਲਾਂ ਮਿਲਦਾ ਸੀ ਮਿੱਟੀ ਵਾਲੀ ਕਣਕ, ਸੁਸਰੀ ਲੱਗੀ ਹੋਈ ਕਣਕ, ਪਸ਼ੂ ਵੀ ਨਹੀਂ ਖਾਂਦੇ ਸੀ ਉਹਨੂੰ। ਅਸੀਂ ਹੁਣ ਕਰਨ ਲੱਗੇ ਹਾਂ, ਹਰੇਕ ਮਹੀਨੇ ਕਣਕ ਮਿਲੂਗੀ ਤੇ ਕਣਕ ਉਹ ਮਿਲੂਗੀ ਜਿਹੜੀ ਹੁਣੀ ਮੰਡੀ ਚ ਆਈ ਐ ਐਤਕੀ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਬਣਦਾ, ਉਸੇ ਕਣਕ ਦਾ ਆਟਾ ਉਹਨਾਂ ਨੂੰ ਮਿਲੂਗਾ ਗਰੀਬਾਂ ਨੂੰ। ਗਰੀਬਾਂ ਦੇ ਬੱਚੇ ਪੜ੍ਹਾ ਰਹੇ ਹਾਂ, ਜਿਹੜੇ ਸਕੂਲ ਨੇ ਉੱਥੇ ਕੌਣ ਪੜ੍ਹਦਾ? ਸਰਕਾਰੀ ਸਕੂਲ ਨੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਜੇ ਉੱਥੇ ਪੜ੍ਹਾਈ ਮਿਲ ਜੇ, ਗਰੀਬਾਂ ਦੇ ਜਵਾਕ ਜਿਹੜੇ ਨੇ ਪੜ੍ਹਨ ਲੱਗ ਜਾਣ। ਇਸ ਵਾਰ 98% ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ। 158 ਬੱਚੇ JEE ਦਾ ਟੈਸਟ ਕਲੀਅਰ ਕਰ ਗਏ ਗਰੀਬਾਂ ਦੇ ਜਵਾਕ। ਪਹਿਲੀ ਵਾਰ ਹੋਇਆ 158 ਬੱਚੇ। ਉਹ ਜਦੋਂ ਟੈਸਟ ਕਲੀਅਰ ਕਰਕੇ ਜਦੋਂ ਇੰਜੀਨੀਅਰ ਡਾਕਟਰ ਬਣਨਗੇ ਨਾ, 2-2 3-3 ਲੱਖ ਰੁਪਏ ਮਹੀਨੇ ਦਾ ਪੈਕੇਜ ਮਿਲੂਗਾ ਉਹਨਾਂ ਨੂੰ। ਉਹ ਗਰੀਬੀਆਂ ਚੱਕਣਗੇ, ਉਹ ਚੱਕਣਗੇ ਗਰੀਬੀਆਂ ਲੋਕਾਂ ਦੇ ਘਰਾਂ ਦੀਆਂ। ਇਹ ਚਾਹੁੰਦੇ ਹੀ ਨਹੀਂ ਆ ਕਾਂਗਰਸੀ, ਅਕਾਲੀ, ਆ ਭਾਜਪਾ ਵਾਲੇ, ਇਹ ਚਾਹੁੰਦੇ ਹੀ ਨਹੀਂ ਕਿ ਆਮ ਗਰੀਬ ਲੋਕਾਂ ਦੇ ਜਵਾਕ ਪੜ੍ਹ ਜਾਣ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਉਹ ਫਸਟ ਆ ਜੂ, ਜੇ ਫਸਟ ਆ ਗਿਆ ਉਹਨੇ ਕੋਈ ਨੌਕਰੀ ਤੇ ਲੱਗ ਜਾਣਾ, ਅਫਸਰ ਬਣ ਜਾਣਾ, ਜੇ ਅਫਸਰ ਬਣ ਗਿਆ ਉਹਨੇ ਘਰ ਦੀ ਗਰੀਬੀ ਚੱਕ ਦੇਣੀ ਹੈ, ਜੇ ਗਰੀਬੀ ਚੱਕੀ ਗਈ ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਇਹਨਾਂ ਦੇ ਸ਼ੀਸ਼ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਪੰਗਾ ਇਹਨਾਂ ਨੂੰ ਬਸ। ਹੁਣ ਮੈਨੂੰ ਗਾਲਾਂ ਕਿਉਂ ਕੱਢਣ ਲੱਗ ਜਾਂਦੇ ਤੜਕੀ? ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਸੋ ਵੀਰੋ, ਇਹ 1 ਨਵੰਬਰ ਨੂੰ ਆਏ ਨਹੀਂ ਡਿਬੇਟ ਤੇ, ਕਿਉਂਕਿ ਇਹਨਾਂ ਕੋਲ ਕੁਝ ਹੈ ਹੀ ਨਹੀਂ। ਤੇ ਆਪਾਂ ਨੇ ਕੀ ਕੀਤਾ? ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆ ਰਿਹਾ। ਕੋਈ ਪਿੰਡ ਕਹਿੰਦਾ 25 ਸਾਲ ਬਾਅਦ ਆਇਆ ਜੀ, ਕੋਈ ਕਹਿੰਦਾ 40 ਸਾਲ ਬਾਅਦ ਸਾਡੇ ਪਾਣੀ ਆਇਆ। ਨਹਿਰਾਂ ਕੱਸੀਆਂ ਦਾ ਪਾਣੀ ਆਊਗਾ। ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਜੇ ਰਾਤ ਨੂੰ ਜਾਣਾ ਰਾਤ ਨੂੰ ਵੀ ਆਉਂਦੀ ਹੈ, ਜਦੋਂ ਮਰਜ਼ੀ ਸੁੱਚ ਦੱਬੋ ਸਟਾਰਟਰ ਦੀ ਹੈ। ਦਿਨ ਵਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ। 24 ਘੰਟੇ ਆਊਗੀ, ਜਦੋਂ ਮਰਜ਼ੀ ਆਇਆ ਕਰੋ, ਤੁਹਾਡਾ ਦਿਲ ਹੈ ਯਾਰ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਕਹਿਤਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲਾਤਾ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੈ। ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ। ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ 8 ਘੰਟੇ ਕਿਹਨੇ ਕਹੇ ਨੇ ਵੀ 8 ਘੰਟਿਆਂ 'ਚ ਪਾਣੀ ਲੱਗ ਜਾਂਦਾ ਹੈ? 8 ਵੀ ਟੁੱਟਵੇਂ ਦਿੰਦੇ ਹੋ, 2 ਘੰਟੇ ਬਾਅਦ ਘੰਟਾ ਕੱਟ, ਫਿਰ ਘੰਟਾ ਕੱਟ। ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला किया गया था। ਮੈਂ ਕਿਹਾ ਅੱਛਾ।
ਇਹ ਨੱਕਾ ਲੈਵਲ ਮੀਟਿੰਗ हुई है कभी? कहते जी नक्का क्या होता है, नाका क्या होता है? मैं कहा नाका नहीं नक्का। कहते हमें नहीं पता जी। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਅੱਧਾ ਕਿਆਰਾ ਰਮਿਆ ਹਜੇ, ਬੰਦ ਕਰਤੀ। ਡੂਢ ਘੰਟੇ ਬਾਅਦ ਦੁਬਾਰੇ ਆਈ, ਫੇਰ ਉਸੇ ਅੱਧੇ ਦੇ ਵਿੱਚ ਦੀ ਦੁਬਾਰੇ ਜਾਊ, ਫੇਰ ਬੰਦ ਕਰਤੀ। ਕੰਨੀ ਵਾਲੇ ਕਿਨਾਰੇ ਤਾਂ ਸੁੱਕੇ ਹੀ ਰਹਿ ਜਾਂਦੇ ਆ। ਮੈਂ ਕਿਹਾ 8 ਨਹੀਂ 11 12 ਘੰਟੇ ਦਿਓ, ਤੁਸੀਂ ਬੰਦ ਨਹੀਂ ਕਰਨੀ ਲਾਈਟ, ਕਿਸਾਨ ਬੰਦ ਕਰਕੇ ਘਰੇ ਜਾਵੇ ਆਪਦੀ ਮੋਟਰ। ਥਰਮਲ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਖਰੀਦ ਲਿਆ। ਕੋਲਾ ਆਪਣੇ ਕੋਲੇ ਆਮ ਹੈ, 27 28 22 25 ਦਿਨ ਦਾ ਕੋਲਾ ਪਿਆ ਆਪਣੇ ਥਰਮਲਾਂ 'ਚ। ਪਹਿਲਾਂ 2.5 ਘੰਟਿਆਂ ਦਾ ਕੋਲਾ ਰਹਿ ਗਿਆ ਜੀ, 3 ਘੰਟਿਆਂ ਦਾ ਕੋਲਾ ਰਹਿ ਗਿਆ ਜੀ। ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਕਿਉਂਕਿ ਆਪ ਪੈਸੇ ਖਾਂਦੇ ਸੀ, ਕੋਲੇ ਦੀਆਂ ਖਾਨਾਂ ਬੰਦ ਕਰ ਰੱਖੀਆਂ ਸੀ, ਆਪਾਂ ਉਹ ਖੋਲ ਲਈਆਂ। ਆਪਾਂ ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ। ਆਪਾਂ ਨੂੰ ਕੋਲਾ ਆਮ ਹੈ, ਬਿਜਲੀ ਆਮ ਹੈ। ਬਿਜਲੀ ਵੇਚਦੇ ਹਾਂ ਆਪਾਂ ਰਾਤ ਨੂੰ 8 ਰੁਪਏ 37 ਪੈਸੇ ਪਰ ਯੂਨਿਟ ਵੇਚਦੇ ਹਾਂ। ਕੱਲੇ ਅਪ੍ਰੈਲ ਤੇ ਮਈ 'ਚ, ਹਜੇ ਮਈ ਦੇ 25 ਦਿਨ ਹੀ ਹੋਏ ਨੇ, 25 ਮਈ ਤੱਕ ਦੀ ਰਿਪੋਰਟ ਹੈ ਮੇਰੇ ਕੋਲੇ। ਅਪ੍ਰੈਲ ਤੇ ਮਈ ਤੱਕ, 25 ਮਈ ਤੱਕ 286 ਕਰੋੜ ਰੁਪਏ ਦੀ ਬਿਜਲੀ ਆਪਾਂ ਦੂਜੀਆਂ ਸਟੇਟਾਂ ਨੂੰ ਵੇਚਤੀ। ਖਜ਼ਾਨਾ ਵੀ ਭਰੂੰ ਔਰ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਕਨੀ ਵੀ ਕਰੂੰ, ਮੈਨੂੰ ਨਹੀਂ ਹਟਾ ਸਕਦੇ। ਮੈਂ ਪਹਿਲਾਂ ਕਹਿਤਾ ਸੀਡੀਆਂ 'ਚ ਵੀ ਇਹੀ ਕਹਿੰਦਾ ਸੀ, ਮੈਂ ਹੁਣ ਵੀ ਇਹੀ ਕਹਿਣਾ, ਅੰਦਰਲੀਆਂ ਦੱਸੂ ਸਾਰੀਆਂ। ਨਾਲੇ ਇਹਨਾਂ ਦੇ ਅੰਦਰ ਵਾਲਾ ਮੈਂ ਇੱਕ ਗੱਲ ਦੱਸਣ ਲੱਗਿਆ ਤੁਹਾਨੂੰ ਅੰਦਰਲੀ, ਅੱਗੇ ਗੱਲ ਨਾ ਕਰ ਦਿਓ ਹੁਣ ਤੁਸੀਂ ਗਾਹਾਂ ਕਰ ਦਿੰਦੇ ਹੋ ਗੱਲ, ਐਵੇਂ ਗੱਲ ਵੱਧ ਜਾਂਦੀ ਹੈ ਫਿਰ। ਉਹ ਅਫਸਰ ਲੱਗੇ ਹੋਏ ਨੇ ਕੁਛ ਸੁਖਬੀਰ ਬਾਦਲ ਨਾਲ, ਕੁਛ ਹਰਸਿਮਰਤ ਨਾਲ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ? ਕਹਿੰਦਾ ਜੀ ਪੁੱਛੋ ਨਾ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਮੈਂ ਕਿਹਾ ਫਿਰ ਕਿਵੇਂ ਹੈ? ਕਹਿੰਦਾ ਜੀ ਖਤਮ ਹੈ ਕੰਮ, ਨਿਬੜਿਆ ਪਿਆ। ਕਹਿੰਦੇ ਆਪਸ ਚ ਲੜਾਈਆਂ ਨੇ ਘਰ 'ਚ। ਮੈਨੂੰ ਤਾਂ ਕਿਸੇ ਨੇ ਹੋਰ ਕਿਹਾ, ਕਹਿੰਦੇ ਸੁਖਬੀਰ ਬਾਦਲ ਨੇ ਆਪਣਾ ਜੀਜਾ ਪਾਰਟੀ ਚੋਂ ਕੱਢਤਾ, ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ। ਆਪਾਂ ਨੇ ਨਾ ਬਚਪਨ 'ਚ ਬੱਚੇ ਚੀਜੋ ਚੀਜੀ ਲੜਦੇ ਦੇਖੇ ਵੀ ਆਹ ਚੀਜ਼ ਮੇਰੀ, ਆਹ ਚੀਜ਼ ਮੇਰੀ। ਨਾ ਪੁੱਤ, ਚੀਜੋ ਚੀਜੀ ਨਾ ਲੜੋ, ਇਹ ਜੀਜੋ ਜੀਜੀ ਹੋ ਗਏ ਹੁਣ। ਇਹ ਤੁਸੀਂ ਕੀਤਾ ਕੰਮ ਇਹਨਾਂ ਦਾ, ਇਹ ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਇਹ ਤੁਸੀਂ ਕੀਤਾ। ਮੈਂ ਤਾਂ ਆ ਕੇ ਹੋਕਾ ਹੀ ਦਿੰਨਾ ਬਸ, ਤੁਸੀਂ ਕੰਮ ਕਰ ਦਿੰਦੇ ਹੋ। ਸੋ ਆਹ ਇਹਨਾਂ ਦੀ ਹਾਲਤ ਹੋਈ ਪਈ ਹੈ। ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ ਹੈ।
ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਐ। ਕਾਂਗਰਸ ਦੀ ਜਿਹੜੀ ਹੈ ਨਾ ਹਾਲਤ, ਉਹ ਕੱਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ। ਇੱਕ ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਕਹਿੰਦੇ ਵੀ ਦੋਸਤੀ ਇਕੱਠੇ ਰਵਾਂਗੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲਈਆਂ ਵੀ ਇਕੱਠੇ ਰਹਾਂਗੇ। ਆ ਗਰਮੀ ਪਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਮਗਰ ਚੂਹਾ ਬੰਨਿਆ ਹੋਇਆ, ਸਿੱਧਾ ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਕੁ ਬਾਅਦ ਜਦੋਂ ਨਿਕਲਿਆ, ਮਰਿਆ ਹੋਇਆ ਚੂਹਾ ਨਾਲ ਖਿੱਚੀ ਫਿਰੇ ਕੱਛੂ, ਉੱਤੇ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰ ਕੇ ਪੰਜਿਆਂ ਨਾਲ ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ। ਉਹ ਬੰਨੀ ਹੋਈ ਸੀਗੀ ਪੂਛ। 200 ਫੁੱਟ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਕਾਂਗਰਸ ਵਾਲਿਆਂ ਦੀ ਦੋਸਤੀ ਇਹ ਹੈ, ਇਹ ਦੇਖ ਲੈਣ ਵੀ ਚੂਹਾ ਕੌਣ ਹੈ ਤੇ ਕੱਛੂ ਕੌਣ ਹੈ, ਮਾਰਨਗੇ ਇੱਕ ਦੂਜੇ ਨੂੰ ਇਹ ਆਪ ਹੀ। ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਮੇਰਾ ਕੋਈ ਕਸੂਰ ਨਹੀਂ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਨੇ ਲੁੱਟ ਕੇ ਖਾ ਲਿਆ ਆਪਾਂ ਨੂੰ। ਮੈਂ ਤਾਂ ਹੁਣ ਅੱਜ ਇੱਥੇ ਆਇਆ, ਹੁਣ ਇਹ ਤੋਂ ਬਾਅਦ ਨੰਗਲ ਜਾਊਂ, ਫਿਰ ਬੰਗੇ ਜਾਊਂ, ਫਿਰ ਬਲਾਚੌਰ ਜਾਊਂ, ਫਿਰ ਰਾਤ ਨੂੰ ਸੰਗਰੂਰ ਜਾਊਂ, ਕੱਲ੍ਹ ਨੂੰ ਪਟਿਆਲਾ, ਉੱਧਰ ਪਾਸੇ ਕੇਜਰੀਵਾਲ ਸਾਹਿਬ ਨਾ ਹੋਣ। ਜਿੰਨਾ ਚਿਰ ਮੈਂ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਸ ਤੁਸੀਂ ਸਾਥ ਦੇ ਦਿਓ, ਤੁਸੀਂ ਸਾਥ ਦੇ ਦਿਓ। ਮੋਦੀ ਆ ਨਹੀਂ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਕੇਂਦਰ 'ਚ, ਉਹ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ ਹੋਊਗਾ। ਇੱਧਰ ਉੱਧਰ ਜਿਹੜੇ ਕਾਂਗਰਸ ਕੂੰਗਰਸ ਕਹਿੰਦੇ ਉਹ ਬਸ ਕਰੋ ਯਾਰ, ਉਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ, ਤੁਸੀਂ ਤਾਂ ਬਦਲ ਲਓ ਐਤਕੀ। ਸੋ ਅਨੰਦਪੁਰ ਸਾਹਿਬ ਵਾਲਿਓ, ਤੁਹਾਡੇ ਤੋਂ ਉਮੀਦ ਹੈ ਕਿ ਪਹਿਲੀ ਲੀਡ ਤੁਹਾਡੀ ਆਵੇ। ਵੈਸੇ ਅੰਮ੍ਰਿਤਸਰ ਵਾਲਿਆਂ ਨੇ ਸ਼ਰਤ ਲਾਈ ਹੋਈ ਹੈ ਕਿ 8:30 ਵਜੇ ਤੱਕ ਸਾਡੀ ਤਾਂ ਆ ਜਾਊਗੀ ਜੀ ਰੁਝਾਨ, ਕਿ ਪਹਿਲੀ ਲੀਡ ਜਿਹੜੀ ਉੱਥੋਂ ਹੈ। ਅਨੰਦਪੁਰ ਸਾਹਿਬ ਵਾਲੇ ਕਿਸੇ ਗੱਲੋਂ ਘੱਟ ਹੈ, ਪਹਿਲੀ ਲੀਡ ਫਿਰ ਤੁਹਾਡੀ ਆਵੇ ਤਾਂ ਨਜ਼ਾਰਾ ਆ ਜਾਏ। ਉਹ ਤੋਂ ਬਾਅਦ ਫਿਰ 3 ਸਾਲ ਆਹ ਟਰਮ ਦੇ ਕੰਮ ਕਰਨ ਦਾ ਨਜ਼ਾਰਾ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ, ਕੰਗ ਦੀ ਸ਼ੁਰੂ। ਪਾਰਲੀਮੈਂਟ 'ਚ ਦੇਖੋ, ਇਹਨੂੰ ਬੋਲਣਾ ਤਾਂ ਆਉਂਦਾ ਹੈ, ਜਦੋਂ ਤੋਂ ਵਿਦਿਆਰਥੀ ਸੀ ਉਦੋਂ ਦਾ ਬੋਲਦਾ ਹੀ ਆ ਰਿਹਾ ਸਟੇਜਾਂ ਤੇ। ਪਾਰਟੀ ਨੇ ਸਪੋਕਸਪਰਸਨ ਵੀ ਬਣਾਇਆ ਹੋਇਆ, ਬੋਲਣਾ ਆਉਂਦਾ ਹੈ, ਡਿਬੇਟਾਂ 'ਚ ਬੋਲਣਾ ਆਉਂਦਾ ਹੈ, ਠੀਕ ਹੈ ਨਾ। ਪਾਰਲੀਮੈਂਟ 'ਚ ਬੋਲਣ ਦੇ ਤਰੀਕੇ ਥੋੜ੍ਹੇ ਜਿਹੇ ਪਾਸਵਰਡ ਮੇਰੇ ਕੋਲੇ ਵੀ ਨੇ, ਤੁਸੀਂ ਦੇਖਿਆ ਹੀ ਹੋਣਾ। ਜਦੋਂ ਮੈਂ ਗਿਆ ਸੀ, ਜਦੋਂ ਮੈਂ ਖੜਾ ਹੁੰਦਾ ਸੀਗਾ, ਸਾਰੇ ਬੀਜੇਪੀ ਵਾਲੇ ਕੰਨਾਂ ਤੇ ਹੈੱਡਫੋਨ ਜੇ ਲਾ ਲੈਂਦੇ ਸੀ, ਲੈ ਪੰਗਾ ਪਾਊ ਇਹ ਕੋਈ ਹੁਣ। ਮੈਂ ਕਹਿੰਦਾ ਸੀ, ਮੋਦੀ ਜੀ ਬਤਾਈਏ ਅੱਛੇ ਦਿਨ ਕਬ ਆਨੇ ਵਾਲੇ ਹੈ। ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ, ਪਸੀਨਾ ਆ ਜਾਂਦਾ ਸੀ। ਸੋ ਕਹਿੰਦੇ ਸੀ, ਯਾਰ ਆਹ ਪੀਲੀ ਪੱਗ ਵਾਲੇ ਨੂੰ 2 ਮਿੰਟ ਦੇ ਦਿਓ, ਇਹ 2 ਮਿੰਟ ਹੀ ਬੋਲਦਾ, ਜੇ ਨਾ ਦੇਈਏ 2 ਘੰਟੇ ਚੱਲਣ ਨਹੀਂ ਦਿੰਦਾ। ਸੋ ਇਹ ਪਾਸਵਰਡ ਸਾਰੇ ਮੈਂ ਮਾਲਵਿੰਦਰ ਕੰਗ ਨੂੰ ਦਿਉਂ ਵੀ ਐਂ ਕੰਮ ਲੈਣਾ ਇਹਨਾਂ ਤੋਂ ਬਸ।